ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਰਤਨ ਸਿੰਘ ਤੇ ਚੰਦ ਕੌਰ ਨੇ ਆਪਣੇ ਸੰਘਰਸ਼ਮਈ ਜੀਵਨ ਵਿੱਚ ਬੱਚਿਆਂ ਦੀ ਦੇਖ-ਰੇਖ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਹਨਾਂ ਤਿੰਨ ਬੱਚਿਆਂ, ਦੋ ਲੜਕੀਆਂ ਤੇ ਇੱਕ ਲੜਕੇ ਲਈ ਆਪਣੇ ਸੀਮਿਤ ਸਾਧਨਾਂ ਤੋਂ ਕਿਤੇ ਵੱਧ ਮਿਹਨਤ ਕਰਕੇ ਚੰਗੀ ਉੱਚ ਵਿੱਦਿਆ ਦੀ ਸਿੱਖਿਆ ਦਿਵਾਈ। ਵੱਡੀ ਬੇਟੀ ਰੇਸ਼ਮ ਨੂੰ MSc, ਛੋਟੀ ਰਮਨ ਨੂੰ MD ਤੇ ਬੇਟੇ ਦੀਪਕ ਨੂੰ M.Com ਦੀਆਂ ਡਿਗਰੀਆਂ ਕਰਵਾਈਆਂ। ਵਿਆਹ ਸ਼ਾਦੀਆਂ ਚੰਗੇ ਘਰਾਂ 'ਚ ਕਰਕੇ ਡਾਕਟਰ ਬੇਟੀ ਅਮਰੀਕਾ, ਦੂਸਰੀ ਆਸਟ੍ਰੇਲੀਆ ਤੇ ਬੇਟਾ ਕੈਨੇਡਾ ਜਾ ਸੈੱਟ ਹੋਏ। ਰਤਨ ਸਿੰਘ ਸੇਵਾ ਮੁਕਤ ਹੋਣ ਪਿੱਛੋਂ ਬੱਚਿਆਂ ਨੂੰ ਹਰ ਸਾਲ ਮਿਲਣ ਚਲੇ ਜਾਂਦੇ। ਪਹਿਲਾਂ-ਪਹਿਲਾਂ ਤਾਂ ਆਉਣਾ ਜਾਣਾ ਬਹੁਤ ਚੰਗਾ ਲੱਗਦਾ ਰਿਹਾ, ਪਰ ਹੁਣ ਉਕਾਊ ਲੱਗਣ ਲੱਗਾ। ਇਸ ਬਾਰੇ ਜਦ ਬੱਚਿਆਂ ਨੂੰ ਦੱਸਿਆ ਤਾਂ ਉਹਨਾਂ ਸਲਾਹ ਦਿੱਤੀ ਕਿ ਉਹ ਕਿਸੇ ਇੱਕ ਬੱਚੇ ਕੋਲ ਪੱਕੇ ਤੌਰ 'ਤੇ ਰਹਿਣ ਦਾ ਮਨ ਬਣਾ ਲੈਣ। ਉਹਨਾਂ ਦੋਨਾਂ ਨੇ ਆਪਣੀ ਵਧਦੀ ਉਮਰ, ਡਿੱਗਦੀ ਸਿਹਤ ਤੇ ਡਾਕਟਰੀ ਸਹੂਲਤਾਂ ਦੀ ਸੁਲੱਭਤਾ ਨੂੰ ਮੁੱਖ ਰੱਖਦੇ ਡਾਕਟਰ ਬੇਟੀ ਕੋਲ ਰਹਿਣ ਦਾ ਵਿਚਾਰ ਬਣਾਇਆ। ਅਮਰੀਕਾ ਦਾ ਗਰੀਨ ਕਾਰਡ ਮਿਲਣ 'ਤੇ ਉਹਨਾਂ ਵਿਦੇਸ਼ ਧਰਤੀ 'ਤੇ ਆ ਡੇਰੇ ਲਾਏ। ਹੌਲੀ-ਹੌਲੀ ਜਨਮ ਭੂਮੀ ਦਾ ਮੋਹ ਘਟਾਉਣਾ ਪਿਆ। ਨਿੱਤ ਦੀ ਫਿਕਰਮੰਦੀ ਤੋਂ ਮੁਕਤ ਹੋਣ ਲਈ ਜ਼ਮੀਨ ਜਾਇਦਾਦ ਵੇਚ ਵੱਟ ਦਿੱਤੀ। ਬਸ ਇੱਕ ਘਰ ਹੀ ਰੱਖਿਆ ਜੋ ਸਾਰਿਆਂ ਦੇ ਸੁੱਖ ਆਰਾਮ ਦਾ ਕੇਂਦਰ ਸੀ। ਉਸ ਨੂੰ ਨੌਕਰ ਦੀ ਦੇਖ-ਰੇਖ ਹੇਠ ਛੱਡ ਆਏ। ਆਪਣਾ ਬੁਢਾਪਾ ਬੱਚਿਆਂ ਦੇ ਨਾਲ ਖੁਸ਼ੀ ਵਿੱਚ ਬੀਤੇ, ਇਹੋ ਇੱਕ ਸਕਾਰਾਤਮਕ ਆਸ ਦੀ ਲੋਅ ਲੈ ਚੱਲ ਪਏ ਸੀ। ਇਹ ਲੋਅ ਉਹਨਾਂ ਦੇ ਜੀਵਨ ਵਿੱਚ ਕਈ ਸਾਲ ਚਾਨਣਾ ਦਿੰਦੀ ਰਹੀ, ਪਰ ਕੁਝ ਚਿਰ ਤੋਂ ਇਸ ਦਾ ਪ੍ਰਕਾਸ਼ ਘਟਣ ਲੱਗਾ। ਇਹ ਕਿਵੇਂ ਸ਼ੁਰੂ ਹੋਇਆ, ਇਸ ਬਾਰੇ ਰਮਨ ਨੇ ਇੰਨਾ ਹੀ ਦੱਸਿਆ ਕਿ ਮੰਮੀ ਪਾਪਾ ਵੱਲੋਂ ਤਾਂ ਕੋਈ ਤਕਲੀਫ਼ ਨਹੀਂ, ਪਰ ਹੁਣ ਉਹ ਸਾਰੇ ਚਾਹੁੰਦੇ ਨੇ ਕਿ ਪਰਿਵਾਰ ਇਕੱਲਾ ਆਜ਼ਾਦੀ ਨਾਲ ਜੀਵਨ ਗੁਜ਼ਾਰੇ। ਅੱਜ ਤੱਕ ਉਹਨਾਂ ਨੇ ਮਾਂ-ਬਾਪ ਦੀ ਬਹੁਤ ਸੇਵਾ ਕੀਤੀ ਹੈ। ਉਹ ਇਸ ਦਾ ਬਿਹਤਰ ਹੱਲ ਇਹ ਹੋ ਸਕਦਾ ਹੈ ਕਿ ਦੀਪਕ ਇਹਨਾਂ ਦੀ ਜ਼ਿੰਮੇਵਾਰੀ ਲਵੇ। ਇਸ ਬਾਰੇ ਭੈਣ ਭਰਾਵਾਂ ਨੇ ਆਪਸ 'ਚ ਵਿਚਾਰ ਵਟਾਂਦਰਾ ਕੀਤਾ। ਦੀਪਕ ਨੇ ਖੁਸ਼ੀ ਨਾਲ ਮਾਂ-ਬਾਪ ਦੀ ਸੇਵਾ ਕਰਨਾ ਆਪਣਾ ਫਰਜ਼ ਮੰਨਦਿਆਂ ਘਰਵਾਲੀ ਨੀਰੂ ਨੂੰ ਨੀਰੂ ਦੀ ਸਮੱਸਿਆ ਦਾ ਜ਼ਿਕਰ ਕੀਤਾ, ਜਿਸ ਬਾਰੇ ਸਾਰੇ ਪਹਿਲਾਂ ਤੋਂ ਹੀ ਜਾਣੂ ਸੀ। ਦੀਪਕ ਨੇ ਦੱਸਿਆ ਕਿ ਉਹ ਮੰਮੀ ਪਾਪਾ ਨੂੰ ਆਪਣੇ ਨਾਲ ਰੱਖਣ ਦੀ ਬਜਾਏ ਵੱਖਰੇ ਰਹਿਣ ਲਈ ਬਿਹਤਰ ਸਮਝਦਾ ਹੈ। ਇਸ ਦੀ ਵਜ੍ਹਾ ਇਹ ਕਿ ਨੀਰੂ ਪੱਕੀ ਜਿੱਦਲ ਹੈ, ਮਨ-ਮਰਜ਼ੀ ਦੀ ਮਾਲਕਣ, ਕਦੇ ਕਿਸੇ ਹੋਰ ਤੋਂ ਕੁਝ ਸੁਣਨ ਨੂੰ ਤਿਆਰ ਨਹੀਂ ਹੁੰਦੀ। ਉਹ ਨਿੱਜੀ ਜੀਵਨ 'ਚ ਵੀ ਸੁਤੰਤਰਤਾ ਚਾਹੁੰਦੀ ਹੈ। ਦੀਪਕ ਦੀ ਮਜਬੂਰੀ ਕਿਸੇ ਹੱਦ ਤੱਕ ਠੀਕ ਸੀ। ਕਮਾਊ, ਆਜ਼ਾਦ ਤੇ ਬੇਪਰਵਾਹ ਹੋਣ ਦੇ ਨਾਲ ਉਸਦੇ ਹੋਰ ਭੈਣ-ਭਰਾ ਵੀ ਉੱਥੇ ਕਦੇ ਨਾ ਕਦੇ ਚੁੱਕ ਦੇਈ ਰੱਖਦੇ ਨੇ। ਦੀਪਕ ਨੇ ਹੋਰ ਕਿਹਾ ਕਿ ਕੈਨੇਡਾ 'ਚ ਮੰਮੀ ਪਾਪਾ ਵਿਜ਼ਿਟਰ ਦੇ ਨਾਂ 'ਤੇ ਜਦੋਂ ਜੀਅ ਕਰੇ ਆ ਸਕਦੇ ਨੇ, ਪਰ ਆਖਿਰ ਤਾਂ ਵਾਪਸ ਅਮਰੀਕਾ ਜਾਂ ਇੰਡੀਆ ਹੀ ਜਾਣਾ ਪਏਗਾ।
ਰਮਨ ਕੋਲ ਜਾਣ ਦਾ ਸਵਾਲ ਪੈਦਾ ਨਹੀਂ ਸੀ, ਕਿਉਂਕਿ ਜੋ ਉਸਦੇ ਨਾਲ ਉਸਦੇ ਸੱਸ ਸਹੁਰਾ ਪਹਿਲਾਂ ਤੋਂ ਹੀ ਰਹਿ ਰਹੇ ਸੀ। ਸੋ ਬੱਚਿਆਂ ਨੇ ਸਰਬ ਸੰਮਤੀ ਨਾਲ ਇਹੋ ਵਧੀਆ ਹੱਲ ਲੱਭਿਆ ਕਿ ਮੰਮੀ ਪਾਪਾ ਨੂੰ ਅਪਾਰਟਮੈਂਟ ਲੈ ਕੇ ਸ਼ਿਫਟ ਕਰ ਦਿੱਤਾ ਜਾਵੇ ਤੇ ਨਵੇਂ ਘਰ ਦੀ ਸਾਰੀ ਜ਼ਿੰਮੇਵਾਰੀ ਦੀਪਕ ਝੱਲੇ। ਜਦ ਮਾਤਾ ਪਿਤਾ ਨੂੰ ਇਹ ਦੱਸਿਆ ਗਿਆ ਤਾਂ ਉਹਨਾਂ ਨੇ ਇੰਨਾ ਦਮ ਨਹੀਂ ਰਹਿ ਗਿਆ ਸੀ ਕਿ ਉਹ ਇਸ ਤਜਵੀਜ਼ ਨੂੰ ਰੱਦ ਕਰ ਸਕਦੇ। ਦਿਲ ਵਿੱਚ ਦੁੱਖ ਦੇ ਗੋਲੇ ਲੈ ਕੇ ਚੁੱਪ ਹੋ ਗਏ। ਦੀਪਕ ਨੇ ਰਮਨ ਦੀ ਸਲਾਹ ਨਾਲ ਇੱਕ ਸਾਲ ਦੀ ਲੀਜ਼ 'ਤੇ ਅਪਾਰਟਮੈਂਟ ਲੈ ਲਏ। ਘਰ ਦੀਆਂ ਸਾਰੀਆਂ ਲੋੜਵੰਦੀ ਦੀਆਂ ਵਸਤੂਆਂ ਪਾ ਕੇ ਨਵੇਂ ਘਰ ਦਾ ਮੁੱਢ ਬੰਨ੍ਹ ਦਿੱਤਾ। ਉਹ ਦੋਵੇਂ ਦਿਲੋਂ ਨਾ ਚਾਹੁੰਦੇ ਹੋਏ ਵੀ ਚੁੱਪਚਾਪ ਰਾਮ ਰਾਮ ਗਊ ਵਾਂਗ ਇਸ ਨਵੀਂ ਗਊਸ਼ਾਲਾ ਵਿੱਚ ਛੱਡ ਦਿੱਤੇ ਗਏ। ਸਾਰੇ ਭੈਣ ਭਰਾ ਖੁਸ਼ ਸਨ। ਬੇਟੀ ਨੇ ਬੁੱਢੇ ਮਾਂ-ਬਾਪ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਸੁਹਾਣੇ ਢੰਗ ਨਾਲ ਆਪਣੇ ਸਿਰੋਂ ਕਾਫ਼ੀ ਹੱਦ ਤੱਕ ਲਾਹ ਦਿੱਤੀ। ਭਰਾ ਨੇ ਪੈਸਾ ਲਾ ਕੇ ਆਪਣਾ ਘਰ ਟੁੱਟਣੋਂ ਬਚਾ ਲਿਆ। ਦੂਜੀ ਬੇਟੀ ਨੇ ਇਸ ਦੀ ਤਰਦੀਦ ਤਾਂ ਕੀਤੀ, ਪਰ ਕਹਿ ਦਿੱਤਾ ਕਿ ਜੇ ਉਹਦੀ ਆਪਣੀ ਮਜਬੂਰੀ ਨਾ ਹੁੰਦੀ ਤਾਂ ਮੰਮੀ ਪਾਪਾ ਨੂੰ ਆਏਂ ਇਕੱਲਿਆਂ ਕਦੇ ਵੀ ਨਾ ਛੱਡਦੀ, ਆਪਣੇ ਕੋਲ ਲੈ ਆਉਂਦੀ। ਨਵੀਂ ਪੀੜ੍ਹੀ ਦੀ ਸੋਚਣੀ, ਉਹਨਾਂ ਨੂੰ ਮੁਬਾਰਕ। ਰਤਨ ਸਿੰਘ ਤੇ ਚੰਦ ਕੌਰ ਨਵੀਂ ਥਾਂ 'ਤੇ ਆ ਕੇ ਕਈ ਦਿਨ ਤਾਂ ਉਦਾਸ ਰਹੇ। ਮਨ ਦੇ ਟੁੱਟੇ ਸੁਪਨੇ ਸੌਣ ਪਿੰਜਰੇ 'ਚੋਂ ਨਿਕਲ ਤਿਣਕਿਆਂ ਦੇ ਆਲ੍ਹਣੇ 'ਚ ਆ ਠਹਿਰੇ। ਘਰੋਂ ਬੇਘਰ, ਸਿਰ 'ਤੇ ਆਪਣੀ ਛੱਤ ਨਾ ਹੋਣ ਦਾ ਅਹਿਸਾਸ ਅਤੇ ਆਪਣਿਆਂ ਤੇ ਬੇਗਾਨਿਆਂ ਦਾ ਸਹੀ ਗਿਆਨ ਇੱਥੇ ਆ ਕੇ ਹੋਇਆ। ਪਹਿਲਾਂ ਤਾਂ ਬਹੁਤ ਦੁਖੀ ਹੋਏ, ਪਰ ਹੌਲੀ-ਹੌਲੀ ਬੇਸਬਰੀ ਨੇ ਆਪਣੇ ਆਪੇ ਸੈੱਟ ਕਰ ਦਿੱਤਾ। ਇਸ ਤਰੀਕੇ ਘਰੋਂ ਬਾਹਰ ਹੋਣ ਦਾ ਦੁੱਖ ਚੰਦ ਕੌਰ ਨੇ ਦਿਲ ਨੂੰ ਬਹੁਤ ਲਾਇਆ। ਉਹਨੂੰ ਇਹ ਸੱਟ ਦੀ ਪੀੜਾ ਸਹਾਰਨੀ ਅਸਹਿ ਲੱਗੀ। ਉਸ ਨੂੰ ਦਿਮਾਗ ਦਾ ਸਟ੍ਰੋਕ ਹੋ ਗਿਆ। ਮਹੀਨਾ ਭਰ ਹਸਪਤਾਲ ਰਹਿਣ ਪਿੱਛੋਂ ਫਿਰ ਨਵੇਂ ਘਰ ਵਾਪਸ ਆ ਗਈ। ਹਰ ਵੇਲੇ ਚੁੱਪ ਰਹਿਣ ਤੇ ਘੱਟ ਖਾਣ ਪੀਣ ਲੱਗੀ। ਉਹ ਵਿੱਚੇ ਵਿੱਚ ਘੁਲਦੀ ਰਹੀ। ਚੱਲਣ ਫਿਰਨੋਂ ਵੀ ਰਹਿੰਦੀ ਗਈ। ਹਰ ਵੇਲੇ ਇੱਕੋ ਝੋਰਾ, ਹਾਏ ਹੁਣ ਸਾਨੂੰ ਲੋਕੀਂ ਕੀ ਆਖਣਗੇ, ਚਲੋ ਆਪਣੇ ਘਰ ਚੱਲੀਏ, ਇੱਥੇ ਦੂਜੀ ਵਾਰ ਮਰੇ ਹਾਂ। ਪਹਿਲੀ ਵਾਰ ਉਦੋਂ ਹੀ ਮਰ ਗਏ ਸੀ ਜਿਸ ਦਿਨ ਖੁਸ਼ੀਆਂ ਭਰੇ ਘਰ ਨੂੰ ਇਹਨਾਂ ਚੰਦਰੇ ਹੱਥਾਂ ਨੇ ਜਿੰਦਰਾ ਲਾਇਆ ਸੀ। ਉਹ ਇਹੋ ਗੱਲ ਬਾਰ-ਬਾਰ ਬੋਲਦੀ ਰਹਿੰਦੀ। ਕੋਈ ਫਿਕਰ ਨਾ ਕਰ ਚੰਦਾ, ਆਪਾਂ ਆਪਣੇ ਘਰ ਵਾਪਸੀ ਛੇਤੀ ਹੀ ਕਰਾਂਗੇ। ਤੇਰੇ ਘਰ, ਬਸ ਤੂੰ ਛੇਤੀ ਠੀਕ ਹੋ ਲੈ। ਰਤਨ ਸਿੰਘ ਦਿਲਾਸਾ ਦਿੰਦਾ ਰਹਿੰਦਾ, ਭਾਵੇਂ ਵਿੱਚੋਂ ਉਹ ਵੀ ਟੁੱਟ ਕੇ ਖੇਰੂੰ-ਖੇਰੂੰ ਹੋਇਆ ਪਿਆ ਸੀ। ਦਾਰ ਜੀ, ਮੈਨੂੰ ਲੈ ਚੱਲੋ ਨਾ ਆਪਣੇ ਘਰ।
ਤੁਸੀਂ ਤਾਂ ਮੇਰੀ ਕਹੀ ਗੱਲ ਕਦੇ ਵੀ ਨਹੀਂ ਟਾਲਦੇ ਸੀ। ਲੱਗਦਾ ਤੁਸੀਂ ਮੇਰੇ ਨਾਲ ਗੁੱਸੇ ਹੋ ਜੀ। ਤੁਸੀਂ ਮੇਰੇ ਨਾਲ ਇੰਜ ਨਾ ਕਰੋ ਜੀ, ਜੇ ਇੰਜ ਕਰੋਗੇ ਤਾਂ ਮੈਂ ਅਗਲਾ ਸਾਹ ਨਾ ਲੈ ਸਕਾਂਗੀ। ਉਹਦੇ ਅੱਖਾਂ 'ਚੋਂ ਹੰਝੂਆਂ ਦਾ ਦਰਿਆ ਵਹਿ ਤੁਰਿਆ। ਚੰਦ ਕੌਰ ਦਾ ਦਿਨ ਬ ਦਿਨ ਸਿਹਤ ਪੱਖੋਂ ਨਿੱਘਰਦੇ ਜਾਣਾ ਰਤਨ ਸਿੰਘ ਲਈ ਵੱਡੀ ਚਿੰਤਾ ਦਾ ਚਿੰਨ੍ਹ ਸੀ। ਉਹ ਉਸ ਨੂੰ ਇਸ ਹਾਲਤ ਵਿੱਚ ਇੱਕ ਪਲ ਵੀ ਇਕੱਲਾ ਨਹੀਂ ਛੱਡ ਸਕਦਾ ਸੀ। ਰਤਨ ਸਿੰਘ ਉਹਦੇ ਕਮਜ਼ੋਰ ਹੱਥਾਂ ਨੂੰ ਆਪਣੇ ਹੱਥਾਂ 'ਚ ਲੈ ਕੇ ਪਲੋਸ ਰਿਹਾ ਸੀ, ਜਿਨ੍ਹਾਂ ਨੂੰ ਉਹ ਸਦਾ ਛੋਟੇ ਹੱਥਾਂ ਦੀਆਂ ਵੱਡੀਆਂ ਬਰਕਤਾਂ ਕਹਿੰਦਾ ਆਇਆ ਸੀ। ਹੰਝੂ ਉਹਦੀਆਂ ਅੱਖਾਂ 'ਚੋਂ ਵੀ ਵਹਿ ਕੇ ਬਰਕਤਾਂ ਵਾਲੇ ਹੱਥਾਂ 'ਤੇ ਤਿੱਪ-ਤਿੱਪ ਡਿੱਗ ਰਹੇ ਸੀ। ਨਹੀਂ ਚੰਦ, ਇੰਜ ਨਾ ਕਹਿ। ਤੂੰ ਜਹਾਜ਼ ਦਾ ਸਫ਼ਰ ਕਰਨ ਜੋਗੀ ਹੋ ਲੈ। ਆਪਾਂ ਪੱਕੇ ਤੌਰ 'ਤੇ ਆਪਣੇ ਘਰ ਵਾਪਸ ਚੱਲਾਂਗੇ। ਮੈਂ ਤੈਨੂੰ ਲੈ ਕੇ ਚੱਲੂੰਗਾ। ਰਤਨ ਸਿੰਘ ਬੜੀ ਮੁਸ਼ਕਲ ਨਾਲ ਰੋਂਦਿਆਂ ਇੰਨਾ ਹੀ ਕਹਿ ਸਕਿਆ। ਮੁਰਦਲੀ ਆਵਾਜ਼ 'ਚ ਚੰਦ ਕੌਰ ਬੇਹੋਸ਼ 'ਚ ਬੋਲੀ, "ਦਾ ਜੀ, ਸ਼ੁਕਰ ਹੈ ਤੁਸੀਂ ਮੇਰਾ ਅੰਤਿਮ ਸੰਸਕਾਰ ਕਰ ਦਿੱਤਾ। ਮੇਰੇ ਹੱਥਾਂ 'ਤੇ ਗਰਮ-ਗਰਮ ਸੇਕ ਪੁੱਜ ਰਿਹਾ। ਤੁਸੀਂ ਮੇਰੀ ਰੱਖ ਲਈ। ਹੁਣ ਆਪਾਂ ਆਪਣੇ ਘਰ ਵਾਪਸੀ ਤਾਂ ਕਰ ਲਈ ਹੈ। ਮੈਂ ਹੁਣ ਆਰਾਮ ਨਾਲ ਸੌਂ ਜਾਵਾਂਗੀ। ਫਿਕਰ ਨਾ ਕਰਨਾ, ਹੁਣ ਮੈਂ ਤੁਹਾਨੂੰ ਕਦੇ ਤੰਗ ਨਾ ਕਰਾਂਗੀ। ਭੁੱਲ ਚੁੱਕ ਬਖਸ਼ਣਾ। ਤੁਹਾਡਾ ਸਦਾ ਰੱਬ ਰਾਖਾ ਰਹੇ।" ਰਤਨ ਸਿੰਘ ਨੂੰ ਇਹ ਨਹੀਂ ਪਤਾ ਸੀ ਕਿ ਇਹ ਉਹਦਾ ਚੰਦ ਤਾਂ ਉਸਦੀਆਂ ਅੱਖਾਂ ਦੇ ਸਾਹਮਣੇ ਹੀ ਘਟਦਾ-ਘਟਦਾ ਅਲੋਪ ਹੋ ਰਿਹਾ। ਉਹ ਜਿਸ ਘਰ ਦੀਆਂ ਗੱਲਾਂ ਕਰਦੇ ਸੀ, ਉਹ ਵੀ ਤਾਂ ਆਪਣੇ ਮਾਲਿਕ ਦੀ ਉਡੀਕ 'ਚ ਅੱਖਾਂ ਭਰੀ ਬੈਠਾ ਰਾਹ ਦੇਖਦਾ ਰਹਿੰਦਾ ਕਿ ਕਦੋਂ ਉਹ ਬਰਕਤਾਂ ਵਾਲੇ ਹੱਥ ਆ ਕੇ ਬੰਦ ਕੀਤਾ ਜਿੰਦਰਾ ਖੋਲ੍ਹਣ, ਤਾਂ ਜੋ ਉਹ ਵੀ ਉਹਨਾਂ ਦੇ ਗਲ ਲੱਗ ਰੋਵੇ ਤੇ ਦੱਸੇ ਕਿ ਘਰ ਵਸਦਿਆਂ ਦੇ ਦਿਲ ਦਿਲਾਂ ਦੀਆਂ ਖੁਸ਼ੀਆਂ ਨਾਲ ਧੜਕਦਾ ਨਹੀਂ ਤਾਂ ਕਬਰਸਤਾਨ ਸਮਾਨ ਹੁੰਦਾ। ਉਹ ਵੀ ਤਾਂ ਕਦੋਂ ਦਾ ਮਾਲਕ ਦੀ ਘਰ ਵਾਪਸੀ ਲੋਚੇ। ਜੇਕਰ ਕਹਾਣੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।